ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਲੂ ਦੀਆਂ ਕਚੌਰੀਆਂ ਬਣਾ ਕੇ ਤਿਆਰ ਕਰਾਂਗੇ ਜੀ। ਆਲੂ ਦੀਆਂ ਕਚੌਰੀਆਂ ਬਣਾਉਣ ਦੇ ਲਈ ਇੱਥੇ ਆਪਾਂ 1 ਕਿਲੋ ਆਲੂ ਲਏ ਨੇ। ਆਲੂਆਂ ਨੂੰ ਆਪਾਂ ਨੇ ਧੋ ਲਿਆ ਹੈ, ਕਿਉਂਕਿ ਇਹਨਾਂ ਦੇ ਉੱਤੇ ਮਿੱਟੀ ਵਗੈਰਾ ਕਾਫੀ ਲੱਗੀ ਹੁੰਦੀ ਹੈ, ਇਹਨਾਂ ਨੂੰ ਪਹਿਲਾਂ ਧੋ ਲੈਣਾ ਜ਼ਰੂਰੀ ਆ। ਹੁਣ ਇਹਨਾਂ ਨੂੰ ਆਪਾਂ ਉਬਾਲਾਂਗੇ ਜੀ। ਇੱਥੇ ਆਪਾਂ ਲਾਲ ਆਲੂ ਦੀ ਵਰਤੋਂ ਕੀਤੀ ਹੈ। ਜਿਹੜੇ ਅੱਜ ਕੱਲ੍ਹ ਦੂਜੇ ਗਰਮੀ ਦੇ ਮੌਸਮ ਵਿੱਚ ਜਿਹੜੇ ਦੂਜੇ ਆਲੂ ਹੁੰਦੇ ਨੇ ਚਿੱਟੇ, ਉਹ ਵਧੀਆ ਨਹੀਂ ਆਉਂਦੇ ਜੀ, ਉਹ ਜਲਦੀ ਪੱਤਰੇ ਹੋ ਜਾਂਦੇ ਆ। ਇਸ ਕਰਕੇ ਨਾ ਉਹਨਾਂ ਦੀਆਂ ਕਚੌਰੀਆਂ ਗਰਮੀ ਵਿੱਚ ਨਹੀਂ ਵਧੀਆ ਬਣਦੀਆਂ। ਸੋ ਇਸ ਮੌਸਮ ਦੇ ਵਿੱਚ ਲਾਲ ਆਲੂ ਦੀ ਹੀ ਵਰਤੋਂ ਕਰਿਓ ਜਦੋਂ ਵੀ ਤੁਸੀਂ ਕਚੌਰੀਆਂ ਬਣਾਉਣੀਆਂ ਹੋਈਆਂ। ਅਤੇ ਵੀਡੀਓ ਨੂੰ ਪੂਰੀ ਦੇਖਿਓ। ਆਟਾ ਜਿਹੜਾ ਆਪਾਂ ਕਚੌਰੀਆਂ ਵਾਸਤੇ ਗੁੰਨਣਾ ਹੈ, ਉਹ ਬਿਲਕੁਲ ਅਲੱਗ ਤਰੀਕੇ ਦੇ ਨਾਲ ਆਪਾਂ ਗੁੰਨ ਕੇ ਤਿਆਰ ਕਰਨਾ ਹੈ ਜੀ। ਹੁਣ ਇੱਥੇ ਆਪਾਂ ਆਲੂਆਂ ਨੂੰ ਉਬਲਣ ਦੇ ਲਈ ਰੱਖ ਦੇਵਾਂਗੇ। ਜਿੰਨੇ ਨੂੰ ਆਲੂ ਉਬਲ ਕੇ ਤਿਆਰ ਹੋਣਗੇ, ਓਨੇ ਨੂੰ ਆਪਾਂ ਆਟਾ ਵੀ ਗੁੰਨ ਕੇ ਤਿਆਰ ਕਰ ਲੈਂਦੇ ਆ ਜੀ। ਇੱਧਰ ਆਪਾਂ ਨੇ ਆਟਾ ਲੈ ਲਿਆ ਹੈ ਜੀ। ਇਹਦੇ ਵਿੱਚ ਨਾ ਹੁਣ ਆਪਾਂ ਪਾਵਾਂਗੇ ਈਨੋ। ਈਨੋ ਆਪਾਂ ਨੇ ਕਿਉਂ ਪਾਉਣਾ, ਇਹ ਵੀ ਮੈਂ ਤੁਹਾਨੂੰ ਦੱਸਦੀ ਆ। ਦੇਖੋ, ਕਈ ਵਾਰ ਨਾ ਕਿਸੇ ਦਾ ਤਲਿਆ ਹੋਇਆ ਬੰਦ ਕੀਤਾ ਹੁੰਦਾ ਆ ਜਾਂ ਫਿਰ ਜ਼ਿਆਦਾ ਤਲਿਆ ਹੋਇਆ ਜਿਹੜੇ ਨਹੀਂ ਖਾ ਸਕਦੇ, ਉਹ ਇੱਕ ਵਾਰੀ ਆਟੇ ਦੇ ਵਿੱਚ ਈਨੋ ਪਾ ਕੇ ਕਚੌਰੀਆਂ ਬਣਾ ਕੇ ਜ਼ਰੂਰ ਖਾਣ, ਕਦੇ ਵੀ ਕਿਸੇ ਨੂੰ ਖਰਾਬ ਨਹੀਂ ਕਰਦੀਆਂ। ਸਾਡਾ ਅਜਮਾਇਆ ਹੋਇਆ ਤਰੀਕਾ ਹੈ ਜੀ ਇਹ। ਸੋ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਈਨੋ ਪਾ ਕੇ, ਕਦੇ ਵੀ ਖਰਾਬ ਨਹੀਂ ਕਰਦੀਆਂ। ਖਾਣ ਤੋਂ ਬਾਅਦ ਨਾ ਕਦੇ ਹੈਵੀ ਲੱਗੂਗਾ ਤੁਹਾਨੂੰ। ਇੱਕ ਪੂੜੀ ਆਪਾਂ ਪਾ ਲਵਾਂਗੇ ਜੀ ਆਟੇ ਦੇ ਵਿੱਚ। ਹੁਣ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਨਮਕ। ਨਮਕ ਤੇ ਈਨੋ ਪਾ ਕੇ ਆਟੇ ਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ ਜੀ। ਬਾਕੀ ਦੇਖੋ, ਤੁਸੀਂ ਮਿਰਚਾਂ ਵਗੈਰਾ ਜਾਂ ਕੁਝ ਹੋਰ ਇਹਦੇ ਵਿੱਚ ਪਾਉਣਾ, ਅਜਵਾਇਣ ਵਗੈਰਾ ਪਾਉਣਾ, ਪਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਆ। ਇੱਥੇ ਆਪਾਂ ਨਾਰਮਲ ਜਿਹੇ ਪਾਣੀ ਦੇ ਨਾਲ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਇੱਥੇ ਆਪਾਂ ਨੇ ਸਖਤ ਆਟਾ ਨਹੀਂ ਗੁੰਨਣਾ, ਆਪਾਂ ਸੌਫਟ ਜਿਹਾ ਆਟਾ ਗੁੰਨ ਕੇ ਤਿਆਰ ਕਰਾਂਗੇ ਜੀ। ਆਟਾ ਦੇਖੋ ਸਾਰਿਆਂ ਨੂੰ ਗੁੰਨਣਾ ਹੀ ਆਉਂਦਾ ਏ, ਸੋ ਤੁਸੀਂ ਆਟਾ ਗੁੰਨ ਕੇ ਤਿਆਰ ਕਰ ਲੈਣਾ ਹੈ ਜੀ। ਦੇਖੋ ਜੀ, ਆਪਾਂ ਨੇ ਸੌਫਟ ਜਿਹਾ ਆਟਾ ਗੁੰਨ ਕੇ ਤਿਆਰ ਕਰ ਲਿਆ ਏ। ਹੁਣ ਇਹਨੂੰ ਆਪਾਂ ਇੱਕ ਡੋਂਗੇ ਵਿੱਚ ਕੱਢ ਕੇ ਢੱਕ ਕੇ ਰੱਖ ਦੇਵਾਂਗੇ। ਇਹਦੇ ਉੱਤੇ ਆਪਾਂ ਘਿਓ ਜਾਂ ਤੇਲ ਦਾ ਹੱਥ ਲਗਾ ਕੇ ਰੱਖਾਂਗੇ ਜੀ, ਤਾਂ ਜੋ ਇਹਦੇ ਉੱਤੇ ਸਿੱਕੜੀ ਜਿਹੀ ਨਾ ਆਵੇ, ਆਟਾ ਸੁੱਕ ਜਾ ਨਾ ਜਾਵੇ ਉੱਤੋਂ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦੇਵਾਂਗੇ ਜੀ। ਇੱਧਰ ਆਲੂਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਉਬਾਲ ਲਿਆ ਹੈ ਜੀ, ਉਬਾਲ ਕੇ ਠੰਡਾ ਵੀ ਕਰ ਲਿਆ ਹੈ। ਹੁਣ ਇਹਨਾਂ ਨੂੰ ਆਪਾਂ ਛਿੱਲ ਲਵਾਂਗੇ। ਚੰਗੀ ਤਰ੍ਹਾਂ ਆਲੂ ਜਦੋਂ ਉਬਲੇ ਹੋਏ ਹੁੰਦੇ ਆ, ਇਹਨਾਂ ਦਾ ਛਿਲਕਾ ਆਸਾਨੀ ਦੇ ਨਾਲ ਉਤਰ ਜਾਂਦਾ ਹੈ ਜੀ।
ਸਾਰੇ ਆਲੂ ਆਪਾਂ ਨੇ ਕੱਦੂਕਸ਼ ਕਰ ਲਏ ਆ ਜੀ। ਹੁਣ ਆਪਾਂ ਆਲੂਆਂ ਵਿੱਚ ਪਾਉਣ ਲਈ ਮਸਾਲਾ ਤਿਆਰ ਕਰਾਂਗੇ। ਥੋੜ੍ਹਾ ਜਿਹਾ ਆਪਾਂ ਅਦਰਕ ਦਾ ਟੁਕੜਾ ਲਿਆ ਏ, ਹਰੀਆਂ ਮਿਰਚਾਂ ਆਪਾਂ ਨੇ ਆਪਣੇ ਸਵਾਦ ਅਨੁਸਾਰ ਲਈਆਂ ਨੇ। ਦੇਖੋ, ਕਚੌਰੀਆਂ ਵਗੈਰਾ ਜਿਹੜੀਆਂ ਨੇ ਚੁਰਚਰੀਆਂ ਜਿਹੀਆਂ ਹੀ ਵਧੀਆ ਲੱਗਦੀਆਂ ਨੇ, ਸੋ ਇਸ ਕਰਕੇ ਆਪਾਂ ਖੁੱਲ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਫਲੇਵਰ ਦੇ ਲਈ ਪਾਵਾਂਗੇ ਲਸਣ। ਲਸਣ ਪਾਉਣ ਦੇ ਨਾਲ ਕਚੌਰੀਆਂ 'ਚ ਜਿਹੜਾ ਸਵਾਦ ਆ ਬਹੁਤ ਵਧੀਆ ਉੱਭਰ ਕੇ ਆਉਂਦਾ ਹੈ ਜੀ। ਇਹਨਾਂ ਨੂੰ ਹੁਣ ਆਪਾਂ ਪੀਸ ਲਵਾਂਗੇ। ਹਰੀਆਂ ਮਿਰਚਾਂ, ਅਦਰਕ ਔਰ ਲਸਣ ਆਪਾਂ ਨੇ ਪੀਸ ਲਿਆ ਹੈ ਜੀ। ਹੁਣ ਇਹਨੂੰ ਪਾਵਾਂਗੇ ਆਪਾਂ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਜੀਰਾ, ਹਰਾ ਧਨੀਆ ਪਾਵਾਂਗੇ ਜੀ ਬਰੀਕ ਕੱਟਿਆ ਹੋਇਆ। ਹਰਾ ਧਨੀਆ ਪਾਉਣ ਦੇ ਨਾਲ ਫਲੇਵਰ ਬੜਾ ਵਧੀਆ ਆਉਂਦਾ ਹੈ। ਹਰੇ ਧਨੀਏ ਤੋਂ ਬਿਨਾਂ ਕਚੌਰੀਆਂ ਹੋਈਆਂ, ਪਰੌਂਠੇ ਹੋਏ, ਇਹਨਾਂ ਦਾ ਸਵਾਦ ਅਧੂਰਾ ਹੈ ਜੀ। ਥੋੜ੍ਹਾ ਜਿਹਾ ਆਪਾਂ ਦਰਦਰਾ ਕੁੱਟਿਆ ਹੋਇਆ ਸਾਬਤ ਧਨੀਆ ਪਾ ਦੇਵਾਂਗੇ। ਛੋਟੇ ਸਾਈਜ਼ ਦਾ ਬਰੀਕ ਕੱਟਿਆ ਹੋਇਆ ਪਿਆਜ਼ ਪਾ ਦੇਵਾਂਗੇ ਜੀ। ਸਾਨੂੰ ਪਿਆਜ਼ ਵਧੀਆ ਲੱਗਦੇ ਨੇ ਪਾਣੇ, ਤੁਸੀਂ ਪਾਉਂਦੇ ਹੋ ਤਾਂ ਪਾ ਸਕਦੇ ਹੋ, ਨਹੀਂ ਪਾਉਂਦੇ ਤੁਹਾਡੀ ਆਪਣੀ ਮਰਜ਼ੀ ਆ। ਆਪਣੇ ਸਵਾਦ ਦੇ ਅਨੁਸਾਰ ਪਾਵਾਂਗੇ ਆਪਾਂ ਨਮਕ, ਕਿਉਂਕਿ ਨਮਕ ਆਪਾਂ ਨੇ ਪਹਿਲਾਂ ਆਟੇ ਵਿੱਚ ਵੀ ਪਾਇਆ ਹੋਇਆ ਹੈ, ਸੋ ਦੇਖ ਕੇ ਪਾਣਾ ਹੈ। ਬਿਲਕੁਲ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ ਕਲਰ ਵਟਾਉਣ ਦੇ ਲਈ, ਬਸ ਕਲਰ ਚੇਂਜ ਹੋ ਜਾਊਗਾ। ਹਲਦੀ ਪਾਈ ਆਪਾਂ ਥੋੜ੍ਹੀ ਜਿਹੀ। ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਇਹਨੂੰ ਇੱਕ ਡੋਂਗੇ ਦੇ ਵਿੱਚ ਕੱਢ ਲਿਆ ਹੈ ਜੀ। ਇੱਧਰ ਆਪਾਂ ਨੇ ਕੜਾਹੀ ਰੱਖ ਲਈ ਹੈ ਜੀ। ਕੜਾਹੀ ਵਿੱਚ ਆਪਾਂ ਤੇਲ ਪਾ ਕੇ ਗਰਮ ਹੋਣ ਲਈ ਰੱਖਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਧੂਏਂਧਾਰ ਗਰਮ ਕਰਾਂਗੇ। ਤੇਲ ਚੰਗੀ ਤਰ੍ਹਾਂ ਧੂਏਂਧਾਰ ਗਰਮ ਹੋ ਚੁੱਕਿਆ ਹੈ ਜੀ। ਹੁਣ ਇੱਥੇ ਆਪਾਂ ਗੈਸ ਬੰਦ ਕਰ ਦਿੱਤਾ ਹੈ। 2 ਮਿੰਟ ਦੇ ਲਈ ਗੈਸ ਬੰਦ ਕੀਤਾ ਹੈ ਜੀ। ਉਸ ਤੋਂ ਬਾਅਦ ਆਪਾਂ ਗੈਸ ਔਨ ਕਰਾਂਗੇ ਔਰ ਮੀਡੀਅਮ ਤੇ ਰੱਖਾਂਗੇ, ਗੈਸ ਫੁੱਲ ਨਹੀਂ ਕਰਾਂਗੇ। ਇੱਧਰ ਆਪਾਂ ਪੇੜਾ ਲਵਾਂਗੇ ਜੀ ਆਪਣੇ ਹਿਸਾਬ ਦੇ ਨਾਲ। ਹੱਥਾਂ ਉੱਤੇ ਦੇਖੋ ਤੁਸੀਂ ਪਾਣੀ ਵੀ ਲਗਾ ਸਕਦੇ ਹੋ, ਮੈਂ ਥੋੜ੍ਹਾ ਜਿਹਾ ਤੇਲ ਲਗਾਇਆ ਸੀ, ਤੁਸੀਂ ਚਾਹੋ ਤੇਲ ਵੀ ਲਗਾ ਸਕਦੇ ਹੋ, ਪਾਣੀ ਵੀ ਲਗਾ ਸਕਦੇ ਹੋ। ਇੱਦਾਂ ਆਪਾਂ ਨੇ ਫੈਲਾ ਲੈਣਾ ਹੈ ਪੇੜੇ ਨੂੰ। ਇੱਦਾਂ ਆਪਾਂ ਨੇ ਪੇੜਾ ਵਧਾ ਲਿਆ ਹੈ ਜੀ ਹੱਥ ਉੱਤੇ ਰੱਖ ਕੇ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਆਲੂਆਂ ਦੀ ਪਿੱਠੀ ਜਿਹੜੀ ਤਿਆਰ ਕੀਤੀ ਸੀ ਆਪਾਂ। ਦੇਖੋ, ਇਸ ਤਰ੍ਹਾਂ ਨਾ ਆਟਾ ਗੁੰਨ ਕੇ ਤੁਸੀਂ ਇਨੋ ਪਾ ਕੇ ਚਾਹੇ ਕਿੰਨੀਆਂ ਮਰਜ਼ੀ ਕਚੌਰੀਆਂ ਖਾ ਸਕਦੇ ਹੋ, ਬਿਲਕੁਲ ਖਰਾਬ ਨਹੀਂ ਕਰਦੀਆਂ। ਜਿਨ੍ਹਾਂ ਦਾ ਤਲਿਆ ਹੋਇਆ ਬੰਦ ਕੀਤਾ ਹੈ, ਉਹ ਆਰਾਮ ਨਾਲ ਪੂਰੀ ਕਚੌਰੀਆਂ ਖਾ ਸਕਦਾ ਹੈ ਜੀ। ਹੁਣ ਦੇਖੋ, ਆਪਾਂ ਇੱਦਾਂ ਇਹਨੂੰ ਵਧਾ ਲੈਣਾ ਹੈ ਹੱਥ ਉੱਤੇ ਹੀ, ਹਲਕੇ ਹਲਕੇ ਹੱਥਾਂ ਦੇ ਨਾਲ ਆਪਾਂ ਨੇ ਇਹਨੂੰ ਵਧਾਉਣਾ ਹੈ।
ਪੂਰੀ kachori ਆਪਾਂ ਨੇ ਵਧਾ ਲਈ ਹੈ ਜੀ। ਇਹਨੂੰ ਹੁਣ ਆਪਾਂ ਤੇਲ ਵਿੱਚ ਛੱਡ ਦੇਵਾਂਗੇ। ਆਰਾਮ ਨਾਲ ਛੱਡਣਾ ਹੈ, ਹੱਥ ਨਾ ਸਾੜ ਲਿਓ। ਤੇ ਹੁਣ ਇੱਥੇ ਨਾ ਆਪਾਂ ਗੈਸ ਔਨ ਕਰ ਲਵਾਂਗੇ ਤੇ ਘੱਟ ਰੱਖਾਂਗੇ, ਬਿਲਕੁਲ ਮੀਡੀਅਮ ਤੇ। ਤੇਲ ਜ਼ਿਆਦਾ ਗਰਮ ਸੀ, ਇਸ ਕਰਕੇ ਮੈਂ kachori ਪਹਿਲਾਂ ਪਾ ਦਿੱਤੀ ਆ। ਪੂਰੀ ਉਹ ਨਿਕਲੀ ਜਾਂਦਾ ਮੇਰੇ ਮੂੰਹ ਵਿੱਚੋਂ, ਕਿਉਂਕਿ ਅਸੀਂ ਕੱਲ੍ਹ ਪੂਰੀਆਂ ਬਣਾਈਆਂ ਸੀ। ਇਹਨੂੰ ਹਜੇ ਆਪਾਂ ਪਲਟਾਂਗੇ ਨਹੀਂ, ਥੋੜ੍ਹੀ ਦੇਰ ਬਾਅਦ ਆਪਾਂ ਇਹਨੂੰ ਪਲਟਾਂਗੇ ਜੀ। ਹੁਣ ਆਪਾਂ ਇਹਨੂੰ ਪਲਟ ਕੇ ਦੇਖ ਲੈਂਦੇ ਹਾਂ। ਬਿਲਕੁਲ ਮੀਡੀਅਮ ਜਿਹੇ ਸੇਕ ਤੇ ਹੁਣ ਆਪਾਂ ਇਹਨੂੰ ਸਿਕਣ ਦੇਣਾ ਹੈ ਜੀ। ਦੇਖੋ, ਆਪਾਂ ਨੂੰ ਨਾ ਇਹ ਵਧੀਆ ਪੱਕੀ ਹੋਈ ਚਾਹੀਦੀ, ਅੰਦਰੋਂ ਕੱਚੀ ਨਹੀਂ ਰਹਿਣੀ ਚਾਹੀਦੀ। ਚੰਗੀ ਤਰ੍ਹਾਂ ਪਕਾਵਾਂਗੇ ਆਪਾਂ ਇਹਨਾਂ ਨੂੰ ਬਿਲਕੁਲ ਘੱਟ ਸੇਕ ਦੇ ਉੱਤੇ। ਇਹਨਾਂ ਨੂੰ ਨਾ ਆਪਾਂ ਨੇ ਅਲਟ ਪਲਟ ਕਰਦੇ ਹੋਏ ਦੋਨੋਂ ਪਾਸਿਓਂ ਚੰਗੀ ਤਰ੍ਹਾਂ ਪਕਾਉਣਾ ਹੈ ਜੀ। ਜਿੰਨੇ ਨੂੰ ਆਪਣੀ kachori ਜਿਹੜੀ ਪੱਕ ਰਹੀ ਆ, ਓਨੇ ਨੂੰ ਆਪਾਂ ਦੂਜੀ kachori ਤਿਆਰ ਕਰ ਲਵਾਂਗੇ ਜੀ। ਇੱਧਰ ਦੇਖੋ ਜੀ, kachori ਜਿਹੜੀ ਹੈ ਚੰਗੀ ਤਰ੍ਹਾਂ ਪੱਕ ਚੁੱਕੀ ਹੈ ਦਵੱਲੇ ਦੋਹਾਂ ਪਾਸੇ ਤੋਂ। ਹੁਣ ਇਹਨੂੰ ਆਪਾਂ ਇੱਦਾਂ ਇਹਦੇ ਵਿੱਚ ਰੱਖ ਦਾਂਗੇ, ਜਿਹੜਾ ਐਕਸਟਰਾ ਤੇਲ ਆ ਉਹ ਇਹਦੇ ਵਿੱਚੋਂ ਨਿਕਲ ਜੂਗਾ। ਦੇਖੋ ਜੀ, ਆਪਾਂ ਇਹਦੇ ਵਿੱਚ ਰੱਖੀ ਸੀ ਝਰਨੀ ਦੇ ਵਿੱਚ, ਐਕਸਟਰਾ ਤੇਲ ਇਹ ਚੋਂ ਨਿਕਲ ਚੁੱਕਿਆ ਹੈ। ਬਹੁਤ ਵਧੀਆ kachori ਬਣ ਕੇ ਤਿਆਰ ਹੋਈ ਹੈ ਜੀ। ਇਹਨੂੰ ਹੁਣ ਆਪਾਂ ਰੱਖ ਦਾਂਗੇ ਸਾਈਡ ਤੇ। ਇਸੇ ਤਰ੍ਹਾਂ ਆਪਾਂ ਆਹ ਵਾਲੀ kachori ਵੀ ਵਧਾ ਲਵਾਂਗੇ ਜੀ। ਦੇਖੋ, ਇਹ ਆਟਾ ਬੜਾ ਵਧੀਆ ਹੈ, ਐਨ ਚੰਗੀ ਤਰੀਕੇ ਦੇ ਨਾਲ ਵਧ ਰਹੀ ਆ। ਥੋੜ੍ਹੀ ਜਿਹੀ ਦੇਰ ਬਾਅਦ ਆਪਾਂ ਇਹ ਵਾਲੀ kachori ਦਾ ਵੀ ਪਾਸਾ ਪਲਟ ਦੇਵਾਂਗੇ। ਇਹਨੂੰ ਵੀ ਹੁਣ ਆਪਾਂ ਅਲਟ ਪਲਟ ਕਰਦੇ ਹੋਏ ਚੰਗੀ ਤਰ੍ਹਾਂ ਸੇਕ ਲਵਾਂਗੇ ਜੀ। ਦੇਖੋ, ਤੁਹਾਨੂੰ ਦੇਖਣ ਵਿੱਚ ਲੱਗਦਾ ਹੋਊਗਾ ਵੀ ਪੂਰੀ kachori ਆਪਣੀ ਮੋਟੀ ਮੋਟੀ ਜਿਹੀ ਹੈ, ਪਰ ਇਹ ਮੋਟੀ ਨਹੀਂ ਹੈਗੀ। ਇਹ ਨਾ ਇਨੋ ਪਾਉਣ ਦੇ ਨਾਲ ਫੁੱਲਵੀਂ ਫੁੱਲਵੀਂ ਜਿਹੀ ਬਣੀ ਆ, ਫਲਫੀ ਫਲਫੀ kachori ਬਣ ਕੇ ਤਿਆਰ ਹੋਈ ਹੈ ਜੀ। ਇਹ ਲੋ, ਤੁਸੀਂ ਦੇਖ ਸਕਦੇ ਹੋ ਸਾਈਡਾਂ ਤੋਂ ਇਹ ਫੁੱਲਵੀਂ ਫੁੱਲਵੀਂ ਜਿਹੀ ਬਣ ਕੇ ਤਿਆਰ ਹੋਈ ਹੈ। ਬਹੁਤ ਵਧੀਆ ਲੱਗਦੀ ਹੈ। ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਮੇਰੇ ਤਰੀਕੇ ਦੇ ਨਾਲ। ਤੁਸੀਂ ਹਮੇਸ਼ਾ ਫਿਰ ਇਸੇ ਤਰੀਕੇ ਦੇ ਨਾਲ ਹੀ ਬਣਾਓਗੇ, ਅਗਰ ਤੁਸੀਂ ਇੱਕ ਵਾਰੀ ਬਣਾ ਲਈਆਂ।
ਤੁਸੀਂ ਦੇਖ ਸਕਦੇ ਹੋ ਜੀ, ਚੰਗੀ ਤਰ੍ਹਾਂ ਫੁੱਲ ਵੀ ਰਹੀ ਹੈ। ਕੋਈ ਕੋਈ kachori ਜਿਹੜੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਫੁੱਲ ਕੇ ਤਿਆਰ ਹੁੰਦੀ ਹੈ ਜੀ। ਇਸੇ ਤਰੀਕੇ ਦੇ ਨਾਲ ਮੈਂ ਸਾਰੀਆਂ ਕਚੌਰੀਆਂ ਬਣਾ ਕੇ ਤਿਆਰ ਕਰ ਲਵਾਂਗੀ ਜੀ। ਤੁਸੀਂ ਆਹ ਵਾਲੀ kachori ਜਿਹੜੀ ਹੈ ਦੇਖ ਸਕਦੇ ਹੋ, ਗਰਮ ਹੈ। ਵੈਸੇ ਮੇਰੇ ਹੱਥ ਤੇ ਪਈ ਮੈਨੂੰ ਗਰਮ ਲੱਗ ਰਹੀ ਹੈ, ਪਰ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਬਿਲਕੁਲ ਫੁੱਲਵੀਂ ਫੁੱਲਵੀਂ ਬਣ ਕੇ ਤਿਆਰ ਹੋਈ ਹੈ ਜੀ। ਕਚੌਰੀਆਂ ਆਪਣੀਆਂ ਸਾਰੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਕਚੌਰੀਆਂ ਬਣ ਕੇ ਤਿਆਰ ਹੋਈਆਂ ਨੇ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਵੀਡੀਓ ਚੰਗੀ ਲੱਗਦੀ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਇਸ ਤਰੀਕੇ ਦੇ ਨਾਲ ਇੱਕ ਵਾਰ ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਿਓ, ਫਿਰ ਤੁਸੀਂ ਕਮੈਂਟ ਮੈਨੂੰ ਬਾਅਦ ਵਿੱਚ ਜ਼ਰੂਰ ਕਰਕੇ ਦੱਸਣਾ ਕਿੱਦਾਂ ਦੀਆਂ ਕਚੌਰੀਆਂ ਬਣੀਆਂ ਨੇ ਤੁਹਾਡੇ ਕੋਲੋਂ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।